ਡਿਊਟੀ ਮੁੱਖ ਮੰਤਰੀ ਸਾਹਿਬ ਕਿਤੇ ਵੀ ਲਾਉਂਗੇ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਪੰਜਾਬ ਦੀ ਤਰੱਕੀ ਲਈ, ਆਪਣੇ ਸ਼ਹਿਰ ਦੀ ਤਰੱਕੀ ਲਈ, ਨਸ਼ੇ ਨੂੰ ਖਤਮ ਕਰਾਉਣ ਲਈ ਅਸੀਂ ਉਹਨਾਂ ਬੱਚਿਆਂ ਦੇ ਨਾਲ ਹੈ ਜਿਹੜੇ ਬੱਚੇ ਕਹਿੰਦੇ ਅਸੀਂ ਨਸ਼ਾ ਨਹੀਂ ਛੱਡ ਸਕਦੇ। ਮੈਂ ਇੱਕ ਮਾਂ ਹੋਣ ਦੇ ਨਾਤੇ ਉਹਨਾਂ ਬੱਚਿਆਂ ਦੀ ਮਦਦ ਕਰਨ ਲਈ ਹਮੇਸ਼ਾ ਤਤਪਰ ਹਾਂ ਤੇ ਸਾਡੀ ਪੂਰੀ ਕਾਂਗਰਸ ਪਾਰਟੀ ਤਤਪਰ ਹੈ।
ਖਰੜ ਦੇ ਭਾਗੋ ਮਾਜਰਾ ਦੇ ਝਾੜੀਆਂ ਦੇ ਨੇੜੇ ਇੱਕ ਵਿਅਕਤੀ ਨੂੰ ਜਦੋਂ ਉਹ ਮੈਸਾਂ ਚਰਾਉਣ ਦੇ ਲਈ ਜਾ ਰਿਹਾ ਸੀ ਤਾਂ ਉਸ ਨੂੰ ਉੱਥੇ ਚਾਰ ਤੋਂ ਪੰਜ ਮੋਟਰਸਾਈਕਲ ਵੱਢੇ ਹੋਏ ਮਿਲੇ ਨੇ, ਜਿਸ ਬਾਬਤ ਉਸਨੇ ਜ਼ਿਲ੍ਹਾ ਮੋਹਾਲੀ ਦੀ ਸਾਬਕਾ ਪ੍ਰਧਾਨ ਨੂੰ ਮੌਕੇ ਤੇ ਸੱਦਿਆ। ਮੌਕੇ ਤੇ ਪਹੁੰਚ ਕੇ ਪ੍ਰਧਾਨ ਨੇ ਕਾਫੀ ਗੱਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਆਖੀਆਂ ਨੇ। ਕੀ ਕਹਿਣਾ ਹੈ ਕਾਂਗਰਸ ਦੀ ਸੀਨੀਅਰ ਮਹਿਲਾ ਨੇਤਾ ਦਾ, ਜਿਨ੍ਹਾਂ ਨੂੰ ਕਿ ਚਾਰ ਤੋਂ ਪੰਜ ਮੋਟਰਸਾਈਕਲ ਝਾੜੀਆਂ ਦੇ ਵਿੱਚ ਪਏ ਹੋਏ ਮਿਲੇ ਨੇ? ਆਓ ਤੁਹਾਨੂੰ ਵੀ ਸੁਣਾਉਂਦੇ ਹਾਂ, ਕਿਉਂਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਜਿੱਥੇ ਸਵਰਨਜੀਤ ਵੱਡੇ ਇਲਜ਼ਾਮ ਆਮ ਆਦਮੀ ਪਾਰਟੀ ਤੇ ਲਾ ਰਹੀ ਹੈ ਤੇ ਨਾਲ ਦੀ ਨਾਲ ਉਹਨਾਂ ਵੱਲੋਂ ਉਹ ਵੀ ਕਿਹਾ ਜਾ ਰਿਹਾ ਹੈ ਕਿ ਕਾਂਗਰਸ ਪਾਰਟੀ ਵੀ ਆਮ ਆਦਮੀ ਪਾਰਟੀ ਦੇ ਨਾਲ ਖੜੀ ਹੈ, ਜੇਕਰ ਤੁਸੀਂ ਅਜਿਹੇ ਚੋਰਾਂ ਤੇ ਨੱਥ ਪਾ ਸਕਦੇ ਹੋ। ਕੀ ਕਹਿਣਾ ਸਵਰਨਜੀਤ ਕੌਰ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਮੈਨੂੰ ਕਈ ਦਿਨਾਂ ਤੋਂ ਇਹ ਸਾਡੇ ਕਾਂਗਰਸੀ ਭਰਾ ਹੈਗੇ ਭਾਗੋ ਮਾਜਰੇ ਤੋਂ, ਇਹਨਾਂ ਨੇ ਇਲੈਕਸ਼ਨ ਵੀ ਲੜੀ ਸੀ ਐਮਸੀ ਦੀ, ਤੇ ਇਹਨਾਂ ਦੇ ਭੈਣ ਭਣੋਈਏ ਦੀ ਕੋਈ ਲੜਾਈ 'ਚ ਦਾਖਲ ਸੀਗੇ ਹਸਪੀਟਲ, ਤੇ ਇਹਨਾਂ ਦੇ 6 ਤਰੀਕ ਨੂੰ ਇਹਨਾਂ ਦੇ ਭਣੋਈਏ ਦਾ ਮੋਟਰਸਾਈਕਲ ਚੱਕ ਹੋਇਆ।
6 ਤਰੀਕ ਨੂੰ ਚੱਕ
ਚਲੋ ਮੈਂ ਕਿਹਾ ਚਲੋ ਨੰਬਰ ਭੇਜ ਦਿਓ, ਆਪਾਂ ਚਲੋ ਐਸਐਚਓ ਵਗੈਰਾ ਨੂੰ ਕਹਿ ਦਿੰਦੇ ਆ ਹਨਾ ਵੀ ਜਦੋਂ ਮੋਟਰਸਾਈਕਲ ਮਿਲਣਗੇ ਤੇ ਆਪਾਂ ਮਿਲ ਜਾਣਗੇ ਤੁਹਾਨੂੰ, ਜੇ ਕਿਤੋਂ ਚੋਰਾਂ ਤੋਂ ਇਕੱਤਰ ਹੋਣਗੇ। ਇਨ ਬਿਟਵੀਨ ਕੁਝ ਨਹੀਂ ਹੋਇਆ। ਇਹ ਹਸਪੀਟਲ ਗਿਆ, ਇਹਨੇ ਫਿਰ ਮੈਨੂੰ ਫੋਨ ਕੀਤਾ, ਕਹਿੰਦਾ ਮੈਡਮ ਉਹੀ ਦੋ ਮੁੰਡੇ ਇਹ ਹਸਪੀਟਲ 'ਚ ਹੈ, ਪਰ ਇਹ ਇਕੱਲਾ ਕੀ ਕਰਦਾ। ਇਹਨੇ ਪਿੱਛਾ ਵੀ ਕੀਤਾ, ਉਹ ਦੋਹੇ ਜਿਹੜੇ ਨਸ਼ੇੜੀ ਸੀਗੇ, ਚੋਰ ਮੁੰਡੇ ਸੀਗੇ, ਇਹਨੇ ਪਿੱਛਾ ਵੀ ਕੀਤਾ, ਪਰ ਇਹਦੇ ਹੱਥ ਨਹੀਂ ਆਏ, ਨਿਕਲ ਗਏ। ਫਿਰ ਇਹ ਇੱਥੇ ਆਇਆ, ਇਹਨੂੰ ਇਨਫੋਰਮੇਸ਼ਨ ਮਿਲੀ, ਕੋਈ ਮੱਝਾਂ ਚਰਾ ਰਿਹਾ ਸੀਗਾ। ਉਹਨਾਂ ਨੇ ਫੋਨ ਕੀਤਾ ਕਿ ਇੱਥੇ ਬਾਈ ਮੋਟਰਸਾਈਕਲ ਪਏ ਆ ਤਿੰਨ ਚਾਰ, ਵੀ ਤੁਸੀਂ ਆ ਕੇ ਦੇਖ ਲਓ ਵੀ ਸ਼ਾਇਦ ਤੁਹਾਡੇ ਭਣੋਈਏ ਦਾ ਨਾ ਹੋਵੇ। ਚਲੋ ਮੈਂ ਫੇਰ ਲੇਜ਼ੀ ਹੋ ਗਈ, ਮੈਂ ਕਿਹਾ ਨਹੀਂ ਕੁਲਵਿੰਦਰ, ਥੋੜਾ ਟਾਈਮ ਦੇ ਵੀ ਮਿਲ ਜੂਗਾ। ਚਲੋ ਆਪਣੇ ਚਲੋ ਪੁਲਿਸ ਪ੍ਰਸ਼ਾਸਨ ਵੀ ਸ਼ਾਇਦ ਸਾਨੂੰ ਲੱਭ ਕੇ ਦੇ ਹੀ ਦੇਵੇ, ਹੈ ਨਾ। ਰੋਜ਼ ਮੁੰਡੇ ਫੜਦੇ ਆ, ਚੋਰ ਫੜਦੇ ਆ। ਪਰ ਅੱਜ ਤਾਂ ਅੰਤ ਹੀ ਆ ਗਿਆ।
ਜਿਹੜਾ ਕਿ ਭਗਵੰਤ ਮਾਨ ਜੀ, ਸਾਡੇ ਮੁੱਖ ਮੰਤਰੀ ਸਾਹਿਬ ਦੁਹਾਈ ਪਾ ਰਹੇ ਹੈ ਯੁੱਧ ਨਸ਼ਿਆਂ ਵਿਰੁੱਧ। ਅੱਜ ਆ ਫੇਰ ਇਹਨੇ ਮੈਨੂੰ ਫੋਨ ਕੀਤਾ ਭਾਗੋ ਮਾਜਰੇ ਤੋਂ ਕੁਲਵਿੰਦਰ ਜੀ ਨੇ, ਕਹਿੰਦੇ ਮੈਡਮ ਆਓ ਤੁਸੀਂ ਪਲੀਜ਼ ਆ ਕੇ ਦੇਖੋ। ਮੈਨੂੰ ਅੱਜ ਫੇਰ ਫੋਨ ਆਇਆ ਉੱਥੇ ਮੱਝਾਂ ਚਾਰਨ ਵਾਲਿਆਂ ਦੇ ਕਿ ਤਿੰਨ ਚਾਰ ਮੋਟਰਸਾਈਕਲ ਅੱਜ ਫੇਰ ਫੜ ਖੜੇ ਆ। ਪਤਾ ਨਹੀਂ ਕੋਈ ਗਰੀਬ ਕਿਵੇਂ ਮੋਟਰਸਾਈਕਲ ਲੈਂਦਾ ਹੈ, ਕਿਸ਼ਤਾਂ 'ਚ ਲੈਂਦਾ ਹੈ, ਪਤਾ ਨਹੀਂ ਕਿਵੇਂ ਪੇਰੈਂਟਸ ਬੱਚੇ ਨੂੰ ਦਵਾਉਂਦੇ ਆ। ਦੇਖੋ, ਇਹ ਨਸ਼ੇੜੀਆਂ ਨੇ ਤਾਂ ਅੰਤ ਆ ਗਿਆ। ਅੱਜ ਫੇਰ ਆ ਮੋਟਰਸਾਈਕਲ ਖੜਾ, ਨਾ ਇੱਥੇ ਕੋਈ ਨੰਬਰ ਹੈ, ਆ ਕਿਸੇ ਮੋਟਰਸਾਈਕਲ ਦੀ ਨਾ ਲੌਕ ਹੈਗਾ, ਨਾ ਨੰਬਰ ਹੈ, ਨਾ ਕੋਈ ਚੈਸੀ ਨੰਬਰ ਹੈ। ਇਹਦਾ ਚੈਸੀ ਨੰਬਰ ਤਾਂ ਹੋਏਗਾ।
ਕੋਈ ਨਹੀਂ, ਤੋੜਤਾ ਜੀ ਇਹਨਾਂ ਨੇ।
ਉਹ ਸਭ ਤੋੜਿਆ ਪਿਆ। ਬਟ ਮੈਂ ਹੁਣ ਵੀ ਐਸਐਚਓ ਸਾਹਿਬ ਨੂੰ, ਆਪਣੇ ਸਿਟੀ ਵਾਲੇ ਅਜੀਤੇਸ਼ ਕੌਸ਼ਲ ਜੀ ਨੂੰ ਹੁਣ ਵੀ ਮੈਂ ਫੋਨ ਕਰਕੇ, ਮੈਂ ਡਿਪਟੀ ਸਾਹਿਬ ਨੂੰ ਫੋਨ ਕਰਿਆ, ਉਹਨਾਂ ਨੇ ਮੇਰਾ ਫੋਨ ਚੱਕਿਆ ਨਹੀਂ, ਚੱਕਣਾ ਜ਼ਰੂਰੀ ਨਹੀਂ ਸਮਝਿਆ। ਮੈਂ ਹੁਣ ਐਸਐਚਓ ਸਾਹਿਬ ਨੂੰ ਫਿਰ ਫੋਨ ਕਰਕੇ, ਜਦੋਂ ਮੈਂ ਸੈਕਿੰਡ ਟਾਈਮ ਫੋਨ ਕੀਤਾ, ਮੈਂ ਕਿਹਾ ਵੀ ਇਹ ਗੱਲ ਹੈਗੀ ਹੈ, ਤੁਸੀਂ ਉੱਥੇ ਪੁਲਿਸ ਪਾਰਟੀ ਭੇਜੋ, ਸਾਡਾ ਬੰਦਾ ਕਾਂਗਰਸੀ ਭਰਾ ਖੜਾ ਉੱਥੇ ਤੇ ਉਹਦੇ ਨਾਲ ਕੋਈ ਧੱਕਾ ਨਾ ਹੋਵੇ ਕੋਈ। ਤੇ ਮੈਂ ਆਪਣੇ ਬੱਤਰਾ ਜੀ ਨੂੰ, ਛੋਟੇ ਬੇਟੇ ਨੂੰ ਫੋਨ ਕੀਤਾ, ਆਪਣੇ ਭਰਾ ਨੂੰ, ਤੇ ਇਹਨੂੰ ਵੀ ਮੈਂ ਬੇਨਤੀ ਕਰੀ, ਮੈਂ ਕਿਹਾ ਜਾਓ ਉੱਥੇ। ਅਗਰ ਆਪਾਂ ਬੋਲਦੇ ਨਹੀਂ, ਕਹਿੰਦੇ ਨਹੀਂ ਬੱਚੇ ਨੂੰ ਮਾਂ ਦੁੱਧ ਨਹੀਂ ਦਿੰਦੀ ਜਦ ਤੱਕ ਬੱਚਾ ਰੋਂਦਾ ਨਹੀਂ। ਹੁਣ ਸਾਨੂੰ ਬਾਹਰ ਜੰਗਲਾਂ 'ਚ ਘੁੰਮਣ ਲਈ ਸਾਨੂੰ ਔਰਤਾਂ ਨੂੰ ਮਜਬੂਰ ਕਰਤਾ ਇਸ ਪਾਰਟੀ ਨੇ। ਦੱਸੋ ਅਸੀਂ ਕੀ ਕਰੀਏ? ਮੈਂ ਭਗਵੰਤ ਮਾਨ ਜੀ ਬੇਨਤੀ ਕਰਦੀ ਹਾਂ ਵੀ ਬਚਾ ਲਓ ਪੰਜਾਬ ਦੇ ਬੱਚੇ। ਤੇ ਇਹ ਜੋ ਕਿਸੇ ਦੇ ਪੁੱਤ ਨੂੰ ਮਾਂ ਨੇ, ਪਿਓ ਨੇ ਪਤਾ ਨਹੀਂ ਕਿਵੇਂ ਮੋਟਰਸਾਈਕਲ ਲੈ ਕੇ ਦਿੱਤਾ। ਇੱਕ ਇਹ ਮੋਟਰਸਾਈਕਲ ਪਿਆ, ਅੱਗੇ ਹੋਰ ਵੀ ਮੋਟਰਸਾਈਕਲ ਪਏ ਆ। ਮੈਂ ਬਾਰ-ਬਾਰ ਇੱਕੋ ਬੇਨਤੀ ਕਰਦੀ ਹਾਂ, ਅਸੀਂ ਤੁਹਾਡੇ ਨਾਲ ਆ, ਤੁਸੀਂ ਸਾਡੀ ਡਿਊਟੀ ਮੁੱਖ ਮੰਤਰੀ ਸਾਹਿਬ ਕਿਤੇ ਵੀ ਲਾਓਗੇ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਪੰਜਾਬ ਦੀ ਤਰੱਕੀ ਲਈ, ਆਪਣੇ ਸ਼ਹਿਰ ਦੀ ਤਰੱਕੀ ਲਈ, ਨਸ਼ੇ ਨੂੰ ਖਤਮ ਕਰਾਉਣ ਲਈ ਅਸੀਂ ਉਹਨਾਂ ਬੱਚਿਆਂ ਦੇ ਨਾਲ ਹੈ, ਜਿਹੜੇ ਬੱਚੇ ਕਹਿੰਦੇ ਅਸੀਂ ਨਸ਼ਾ ਨਹੀਂ ਛੱਡ ਸਕਦੇ। ਮੈਂ ਇੱਕ ਮਾਂ ਹੋਣ ਦੇ ਨਾਤੇ ਉਹਨਾਂ ਬੱਚਿਆਂ ਦੀ ਮਦਦ ਕਰਨ ਲਈ ਹਮੇਸ਼ਾ ਤਤਪਰ ਹਾਂ ਤੇ ਸਾਡੀ ਪੂਰੀ ਕਾਂਗਰਸ ਪਾਰਟੀ ਤਤਪਰ ਹੈ। ਮੈਂ ਫੇਰ ਬੇਨਤੀ ਕਰਦੀ ਹਾਂ ਕਿ ਬੱਚਿਓ, ਇਹ ਕੰਮ ਨਾ ਕਰੋ, ਤੁਸੀਂ ਵਾਪਸ ਆ ਜਾਓ। ਤੁਹਾਡੇ ਮਾਂ-ਬਾਪ ਪਤਾ ਨਹੀਂ ਤੁਹਾਨੂੰ ਕਿਵੇਂ ਮੋਟਰਸਾਈਕਲ ਬੱਚਿਆਂ ਨੂੰ ਕਿਸੇ ਨੂੰ ਲੈ ਕੇ ਦਿੱਤਾ, ਤੁਸੀਂ ਚੱਕ ਕੇ ਇੱਥੇ ਮਤਲਬ ਜੰਗਲਾਂ 'ਚ ਖੜਾਤਾ ਹੋਇਆ। ਜੇ ਕੁਲਵਿੰਦਰ ਨਾ ਦੱਸਦਾ, ਸਾਨੂੰ ਕਿੱਥੇ ਪਤਾ ਲੱਗਣਾ ਸੀਗਾ?
ਚੋਰਾਂ ਦੇ ਹੌਸਲੇ ਦੇਖ ਲਓ, ਕਿੱਥੇ ਉਜਾੜ ਵਿੱਚ ਜਾ ਕੇ ਇਹਨੂੰ ਖੜਾ ਕਰਦੇ ਆ।
ਕੱਲਾ ਕੱਲਾ ਕਰਕੇ ਵੇਚ ਦਿੰਦੇ ਜੀ ਇਹਨਾਂ ਨੂੰ। ਇਹ ਉਹ ਵੇਚਿਆ ਜੀ, ਉਹ ਦਿਖਾ ਦੇਣ, ਇੱਕ ਹੋਰ ਪਿਆ।
ਇੱਕ ਅੱਗੇ ਮੋਟਰਸਾਈਕਲ ਹੋਰ ਪਿਆ ਹੈ। ਮੈਂ ਮੁੱਖ ਮੰਤਰੀ ਸਾਹਿਬ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦੀ ਹਾਂ, ਮੈਡਮ ਅਨਮੋਲ ਗਗਨ ਮਾਨ ਜੀ ਨੂੰ ਵੀ ਬੇਨਤੀ ਕਰਦੀ ਹਾਂ ਕਿ ਮੈਡਮ ਜੀ, ਸਾਡੀ ਬੇਨਤੀ ਸਵੀਕਾਰ ਕਰਿਓ, ਆ ਸਾਡੇ ਧੀਆਂ ਪੁੱਤਾਂ ਨੂੰ ਬਚਾ ਲਓ। ਆ ਕਿਸੇ ਚੋਰੀ ਦੇਖੋ ਤਾਂ ਚੱਕਦੇ ਆ ਜੇ ਉਹਨਾਂ ਨੂੰ ਉਹਨਾਂ ਦਾ ਨਸ਼ੇ ਦੀ ਪੂਰਤੀ ਨਹੀਂ ਹੁੰਦੀ। ਮੈਂ ਇਹ ਗੱਲਾਂ ਕਰਨੀਆਂ ਨਹੀਂ ਚਾਹੁੰਦੀ, ਪਰ ਮੈਂ ਮਜਬੂਰਨ ਅੱਜ ਮੈਨੂੰ ਇੱਥੇ ਆਹ ਗੱਲ ਕਰਨੀ ਪਈ। ਮੈਂ ਚਾਹੁੰਦੀ ਹਾਂ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਨਸ਼ਾ ਛੁਡਾ ਰਹੇ ਹੋ, ਬੱਚਿਆਂ ਨੂੰ ਬਚਾ ਰਹੇ ਹੋ, ਪਰ ਮੇਰੀ ਇੱਕ ਬੇਨਤੀ ਹੋਰ ਸਵੀਕਾਰ ਕਰ ਲਿਓ ਕਿ ਆ ਸਾਡੇ ਪੁਲਿਸ ਪ੍ਰਸ਼ਾਸਨ ਨੂੰ ਕਹਿ ਕੇ ਮੁੱਖ ਮੰਤਰੀ ਸਾਹਿਬ, ਮੈਡਮ ਅਨਮੋਲ ਗਗਨ ਜੀ, ਸਾਡੇ ਐਮਐਲਏ ਸਾਹਿਬ, ਮੈਡਮ ਮੈਂ ਤੁਹਾਨੂੰ ਇੱਕ ਆਪਣੀ ਧੀ ਹੋਣ ਦੇ ਨਾਤੇ ਬੇਨਤੀ ਕਰਦੀ ਹਾਂ ਕਿ ਸਾਡਾ ਸਾਥ ਦਿਓ ਤੁਸੀਂ। ਮੈਨੂੰ ਤੁਹਾਡੇ ਤੇ ਬਹੁਤ ਉਮੀਦਾਂ ਹੈ ਕਿ ਤੁਸੀਂ ਸਾਡਾ ਸਾਥ ਦਿਓਗੇ ਤੇ ਸਾਡੇ ਬੱਚਿਆਂ ਨੂੰ ਕੋਈ ਚੰਗਾ ਰਾਹ ਦਿਖਾਓਗੇ। ਤੇ ਆ ਚੋਰਾਂ ਦੇ ਹੌਸਲੇ ਜਿਹੜੇ ਇੰਨੇ ਬੁਲੰਦ ਹੈ, ਇਹਦੇ ਭਣੋਈਏ ਦਾ ਅੱਜ ਤੱਕ ਮੋਟਰਸਾਈਕਲ ਨਹੀਂ ਮਿਲਿਆ ਸਾਡੇ ਕੁਲਵਿੰਦਰ ਦਾ 6 ਤਰੀਕ ਸ਼ਾਮ ਦਾ ਚੱਕਿਆ ਹੋਇਆ।
6 ਤਰੀਕ
ਮੇਰੇ ਭਤੀਜੇ ਦਾ ਖੁਦ ਘੜੂਏ ਤੋਂ ਮੋਟਰਸਾਈਕਲ ਚੱਕਿਆ, ਉਹ ਨਹੀਂ ਜੀ ਮਿਲਿਆ। ਪਰ ਮੈਂ ਬੇਨਤੀ ਕਰੂੰਗੀ, ਮੋਟਰਸਾਈਕਲ ਚੱਕ ਕੇ ਤੁਸੀਂ ਐਡ ਜ਼ਰੂਰ ਪਾ ਦਿਆ ਕਰੋ, WhatsApp ਗਰੁੱਪਾਂ 'ਚ ਪਾ ਦਿਆ ਕਰੋ, ਤਾਂ ਕਿ ਸਾਡੇ ਵੀਰ ਭਰਾ, ਸਾਡੇ ਬੱਚੇ ਆਪਣਾ ਮੋਟਰਸਾਈਕਲ ਇਕੱਤਰ ਕਰ ਸਕਣ। ਮੈਂ ਮੈਡਮ ਨੂੰ ਫੇਰ ਬੇਨਤੀ ਕਰੂੰਗੀ, ਮੈਡਮ ਜੀ ਪਲੀਜ਼ ਸਾਡੀ ਹੈਲਪ ਕਰੋ, ਸਾਨੂੰ ਤੁਹਾਡੇ ਬਹੁਤ ਉਮੀਦਾਂ ਕਿ ਆਹ ਬੱਚਿਆਂ ਨੂੰ ਪੇਰੈਂਟਸ ਪਤਾ ਨਹੀਂ ਕਿਵੇਂ ਮੋਟਰਸਾਈਕਲ ਲੈ ਕੇ ਦਿੰਦੇ ਆ, ਇਹਨਾਂ ਦਾ ਕੁਝ ਕਰੋ।
ਮੋਟਰਸਾਈਕਲ ਕਿਵੇਂ ਬਰਾਮਦ ਕੀਤੇ ਆ, ਤਾਂ ਇਹਨਾਂ ਦੀ ਪੂਰੀ ਜਾਣਕਾਰੀ ਦਿੱਤੀ ਜਾਏਗੀ ਆਉਣ ਵਾਲੇ।